ਇਸ ਵੇਲੇ ਮੌਜੂਦ ਹੈਗੇ ਆ ਤਰਨਤਾਰਨ ਦੇ ਵਿੱਚ, ਜਿੱਥੇ ਕਿ BJP ਦੇ ਵੱਲੋਂ ਇੱਕ ਵਿਸ਼ਾਲ ਜਿਹੜਾ ਇਕੱਠ ਕੀਤਾ ਗਿਆ, ਰੈਲੀ ਕੀਤੀ ਗਈ ਹੈ, ਜਿੱਥੇ ਕਿ ਅੱਜ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਸਟੇਜ ਤੇ ਨਜ਼ਰ ਆਈ। ਉੱਥੇ ਹੀ ਭਾਜਪਾ ਦੇ ਜਿਹੜੇ ਵੱਡੇ ਆਗੂ ਸੀਗੇ, ਜਿਹੜੇ ਨੁਮਾਇੰਦੇ ਸੀਗੇ, ਇੱਥੋਂ ਦੇ ਕੈਂਡੀਡੇਟ ਨੇ ਹਰਜੀਤ ਸਿੰਘ ਸੰਧੂ, ਉਹ ਵੀ ਨਜ਼ਰ ਆਏ ਤੇ ਤਿੱਖੇ ਸ਼ਬਦਾਂ ਦੇ ਵਿੱਚ ਜਿੱਥੇ ਕਿ ਵਿਰੋਧੀਆਂ ਦੇ ਨਿਸ਼ਾਨੇ ਲਗਾਏ, ਉੱਥੇ ਹੀ ਦੂਜੇ ਪਾਸੇ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਕਿ ਹੁਣ ਜਿਹੜੀ ਵੋਟ ਹੈ ਉਹ ਸਾਡੇ ਹੱਕ ਵਿੱਚ ਪਾਈ ਜਾਵੇ। ਸੋ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ, ਪਿੱਛੇ ਜਿਹੜੀ ਲੋਕ ਸਭਾ ਦੀ ਚੋਣ ਸੀਗੀ ਉਹ ਵੀ ਲੜੀ ਹੈ। ਸੋ ਸਾਡੇ ਨਾਲ ਇਸ ਵਕਤ ਮੰਨਾ ਮੀਆਂ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ Hamdard TV ਤੇ।
Thank you ਜੀ, thank you, ਮਿਹਰਬਾਨੀ ਤੁਹਾਡਾ, ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਵੱਡਾ ਇਕੱਠ ਹੋਇਆ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇੱਥੇ ਪਹੁੰਚੇ ਹੋਏ ਨੇ, ਲੇਕਿਨ ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਇੰਨਾ ਵਿਸ਼ਾਲ ਇਕੱਠ ਕਰਨਾ ਕਿਤੇ ਨਾ ਕਿਤੇ ਬਹੁਤ ਮਾਇਨੇ ਰੱਖਦਾ।
ਕਿਉਂਕਿ ਲੋਕਾਂ ਦੀ ਇੱਕ ਹੀ ਆਸ ਰਹਿ ਗਈ ਆ, ਭਾਰਤੀ ਜਨਤਾ ਪਾਰਟੀ। ਅੱਜ ਲੋਕ ਆਪ ਮੁਹਾਰੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਇਕੱਠ ਦੇ ਵਿੱਚ ਆਏ ਨੇ ਤੇ ਸਾਨੂੰ ਆਸ ਆ ਕਿ ਲੋਕ ਇਸ ਬਾਈ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਸਾਥ ਦੇਣਗੇ, ਸਰਦਾਰ ਹਰਜੀਤ ਸਿੰਘ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ।
ਕਿੱਦਾਂ ਦੇਖਦੇ ਹੋ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ, ਕਿਉਂਕਿ ਸਰਕਾਰ ਤੇ ਜਿਹੜੀ ਵੀ ਆਉਂਦੀ ਉਹੀ ਕਹਿੰਦੀ ਅਸੀਂ ਕਿਸਾਨ ਹਿਤੈਸ਼ੀ ਹਾਂ, ਕੋਈ ਕਹਿੰਦਾ ਅਸੀਂ ਵਪਾਰੀਆਂ ਲਈ ਹਿਤੈਸ਼ੀ ਹਾਂ। Aam aadmi party ਨੇ ਵੀ ਇਹੀ ਗੱਲਾਂ ਕਹੀਆਂ ਸੀਗੀਆਂ, ਲੇਕਿਨ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਹੁੰਦੀ ਹੈ, ਕਿਤੇ ਨਾ ਕਿਤੇ ਕੁਝ ਲੋਕ ਖੁਸ਼ ਵੀ ਹੁੰਦੇ ਨੇ। ਲੇਕਿਨ ਮੌਜੂਦਾ ਸਥਿਤੀ ਕਿੱਦਾਂ ਦੇਖਦੇ ਹੋ, ਕਿਉਂਕਿ ਇਸ ਤੋਂ ਪਹਿਲਾਂ ਵੀ ਲੰਬੇ ਸਮੇਂ ਤੋਂ ਤੁਸੀਂ ਪਾਰਟੀਆਂ ਨਾਲ ਕੰਮ ਕੀਤਾ ਹੈ, ਮੌਜੂਦਾ ਹਾਲਾਤ ਕੀ ਦੇਖਦੇ ਹੋ, ਕੀ ਸਾਰਾ ਦੇਖਦੇ ਹੋ ਮਾਹੌਲ ਜਿਹੜਾ?
ਬੜੀਆਂ ਸਰਕਾਰਾਂ ਆਈਆਂ ਨੇ, ਚਲੇ ਗਈਆਂ ਨੇ। ਠੀਕ ਆ, ਸਰਕਾਰਾਂ ਕੰਮ ਕਰਦੀਆਂ ਨੇ, ਕਿਤੇ ਕੋਈ ਕਮੀ ਪੇਸ਼ੀ ਵੀ ਰਹਿ ਜਾਂਦੀ ਹੈ, ਪਰ ਇਹ ਜਿਹੜੀ ਨਿਕੰਮੀ ਸਰਕਾਰ ਆਈ ਆ, ਲੋਕਾਂ ਨਾਲ ਝੂਠੇ ਵਾਅਦੇ ਇਹਨਾਂ ਨੇ ਕੀਤੇ ਤੇ ਇੱਕ ਵੀ ਜਿਹੜਾ ਵਾਅਦਾ ਉਹ ਪੂਰਾ ਨਹੀਂ ਕੀਤਾ। ਅੱਜ ਲੋਕ ਜਿਨ੍ਹਾਂ ਨੇ ਬੜੀ ਆਸ ਦੇ ਨਾਲ ਇਹ ਸਰਕਾਰ ਬਣਾਈ ਸੀ, ਅੱਜ ਉਸੇ ਆਸ ਦੇ ਨਾਲ ਇਹ ਲੋਕ ਉਡੀਕ ਕਰ ਰਹੇ ਨੇ ਕਿ ਕਦੋਂ ਸਮਾਂ ਆਵੇ ਤੇ ਇਹ ਸਰਕਾਰ ਨੂੰ ਚੱਲਦਿਆਂ ਕਰੀਏ ਤੇ ਅਸੀਂ ਇੱਥੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਬਣਾਈਏ, ਤਾਂ ਕਿ ਪੰਜਾਬ ਤਰੱਕੀ ਕਰ ਸਕੇ, ਪੰਜਾਬ ਚੋਂ ਨਸ਼ਾ ਖਤਮ ਹੋ ਸਕੇ, ਪੰਜਾਬ ਚੋਂ ਗੈਂਗਸਟਰ ਜਿਹੜੇ ਆ ਉਹ ਖਤਮ ਹੋ ਸਕਣ। ਇਹ ਵੀਰੋ ਓਨਾ ਚਿਰ ਨਹੀਂ ਜੇ ਹੋਣਾ ਜਿੰਨਾ ਚਿਰ ਤੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਨਾ ਬਣੇ।
ਮਤਲਬ ਜੀ ਹਰੇਕ ਵਾਰੀ ਨਾ ਪਾਰਟੀਆਂ, ਵਿਰੋਧੀ ਪਾਰਟੀਆਂ ਹੀ ਕਹਿੰਦੀਆਂ ਨੇ ਕਿ ਭਾਜਪਾ ਕਦੀ ਵੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੀ। ਕਹਿੰਦੇ ਜੇ ਪੈਸੇ ਦੀ ਗੱਲ ਕਰਦੇ ਆ, ਕਹਿੰਦੇ ਸਾਡੇ ਨਾਲ ਬਹਿਸ ਕਰ ਲੈਣ, ਸਾਨੂੰ ਅਜੇ ਤੱਕ ਇਹਨਾਂ ਨੇ ਪੈਸਾ ਕੋਈ ਨਹੀਂ ਦਿੱਤਾ, ਜਦ ਕਿ ਕੇਂਦਰ ਦਾ ਫਰਜ਼ ਬਣਦਾ ਸੀਗਾ, ਪੰਜਾਬ ਦੇ ਹਾਲਾਤ ਵੀ ਨਾਜ਼ੁਕ ਹੋਏ, ਪੈਸਾ ਭਰ ਭਰ ਕੇ ਦੇਣਾ ਚਾਹੀਦਾ ਸੀਗਾ। ਕਹਿੰਦੇ ਪੈਸਾ ਕੋਈ ਨਹੀਂ ਆ ਰਿਹਾ, ਸਿਰਫ ਤੇ ਸਿਰਫ ਲੋਕਾਂ ਨੂੰ ਝੂਠ ਬੋਲਦੇ ਵਰਗਲਾਉਂਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਸਾਨੂੰ ਵੋਟਾਂ ਦੇ ਕੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਰਿਹਾ, ਉਹ ਕਿਤੇ ਨਾ ਕਿਤੇ ਕਿਸਾਨ ਥੱਲੇ ਜਾ ਰਹੇ ਹੈ, ਉਹਨਾਂ ਦੇ ਹੋਰ ਵਿਰੋਧੀ ਜਿਹੜੀ ਸੋਚ ਹੈ ਉਹ ਪੇਸ਼ ਕਰਦੇ ਆ।
ਇਹ ਪਿੱਛੇ ਵੀ ਜਿਹੜੇ 2 ਸਾਲ ਪਹਿਲਾਂ ਹੜ੍ਹ ਆਏ ਸੀ, ਉਹਨਾਂ ਦੇ ਵਿੱਚ ਵੀ ਪਾਰਟੀ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਅਸੀਂ ਬੱਕਰੀਆਂ ਦਾ ਵੀ ਦੇਵਾਂਗੇ, ਕੁਕੜੀਆਂ ਦਾ ਵੀ ਦੇਵਾਂਗੇ। ਇੰਨਾ ਕੁ ਝੂਠ ਬੋਲਿਆ, ਕਿਸੇ ਨੂੰ ਧੇਲਾ ਨਹੀਂ ਦਿੱਤਾ। ਹੁਣ ਵੀ ਸੈਂਟਰ ਗਵਰਨਮੈਂਟ ਨੇ 12,000 ਕਰੋੜ ਰੁਪਈਆ ਇਹਨਾਂ ਨੂੰ ਪਹਿਲਾਂ ਦਿੱਤਾ।
ਉਹਦਾ ਇਹਨਾਂ ਦੇ ਚਾਰ ਕੁ ਮੰਤਰੀ ਕਹੀ ਜਾਂਦੇ ਸਾਡੇ ਕੋਲ ਆਇਆ ਤੇ ਚਾਰ ਕਹੀ ਜਾਂਦੇ ਸਾਡੇ ਕੋਲ ਆਇਆ ਹੀ ਨਹੀਂ। ਹੁਣ ਜਾਂ ਉਹ ਚਾਰ ਝੂਠ ਬੋਲਦੇ ਆ ਜਾਂ ਦੂਜੇ ਚਾਰ ਝੂਠ ਬੋਲਦੇ ਨੇ ਜੀ। ਹੁਣ ਮੋਦੀ ਸਾਹਿਬ ਆਏ ਨੇ, 1600 ਕਰੋੜ ਰੁਪਈਆ ਦੇ ਕੇ ਗਏ ਨੇ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਸ਼ੁਰੂਆਤ ਆ, ਤੁਸੀਂ ਲੋਕਾਂ ਨੂੰ ਦਿਓ, ਵੰਡਣੇ ਸ਼ੁਰੂ ਕਰੋ, ਹੋਰ ਜਿੰਨੇ ਪੈਸੇ ਕਹੋ ਮੈਂ ਦੇਵਾਂਗਾ, ਕਿਉਂਕਿ ਮੋਦੀ ਸਾਹਿਬ ਪੰਜਾਬ ਨੂੰ ਪਿਆਰ ਕਰਦੇ ਨੇ। ਅੱਜ ਜਿੰਨਾ ਕੰਮ ਮੋਦੀ ਸਾਹਿਬ ਨੇ ਪੰਜਾਬ ਵਾਸਤੇ ਕੀਤਾ, ਚਾਹੇ ਧਾਰਮਿਕ ਤੌਰ ਤੇ ਲਾ ਲਓ, ਪੋਲੀਟੀਕਲ ਤੌਰ ਤੇ ਲਾ ਲਓ, ਮੋਦੀ ਸਾਹਿਬ ਪੰਜਾਬ ਨੂੰ ਬੜਾ ਪਿਆਰ ਕਰਦੇ ਨੇ, ਉਹਨਾਂ ਵੱਲੋਂ ਕੋਈ ਨਾ ਨਹੀਂ। ਤੇ bhagwant mann ਜੀ ਕਹਿ ਦਿੰਦੇ ਨੇ ਕਿ ਮੇਰੇ ਤਾਂ ਖਜ਼ਾਨੇ ਭਰੇ ਪਏ ਆ, ਮੈਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਤੇ ਵੀਰੋ, ਜੇ ਕੋਈ ਪੈਸਾ ਉੱਥੋਂ ਆਉਂਦਾ, ਇਹ ਪੈਸੇ ਨੂੰ ਸਹੀ ਤਰੀਕੇ ਨਾਲ ਵਰਤਦੇ ਨਹੀਂ ਆ, ਉਹ ਪੈਸੇ ਦੀ ਗਲਤ ਵਰਤੋਂ ਕਰਦੇ ਆ, ਹੋਰਨਾਂ ਕੰਮਾਂ ਵਾਸਤੇ ਵਰਤੀ ਜਾਂਦੇ ਆ। ਸੈਂਟਰ ਗਵਰਨਮੈਂਟ ਵੱਲੋਂ ਕੋਈ ਪੈਸੇ ਨੂੰ ਨਾ ਨਹੀਂ ਪੰਜਾਬ, ਖਾਸ ਕਰਕੇ ਪੰਜਾਬ ਨੂੰ।
ਉਹਨਾਂ ਜੀ, ਇੱਕ ਆਖਰੀ ਸਵਾਲ ਹੈ, ਹਰਜੀਤ ਸਿੰਘ ਸੰਧੂ ਨਾਲ ਬਹੁਤ ਲੰਬੇ ਸਮੇਂ ਤੋਂ ਤੁਹਾਡੀ ਨਿੱਜੀ ਸਾਂਝ ਵੀ ਰਹੀ ਹੈ, ਪਾਰਟੀ ਦੇ ਵਿੱਚ ਵੀ ਕੰਮ ਕੀਤਾ, ਪਿੱਛੇ ਜੇ ਤੁਸੀਂ ਲੋਕ ਸਭਾ ਦੀ ਚੋਣ ਲੜੀ ਹੈ, ਬਹੁਤ ਕਿਤੇ ਨਾ ਕਿਤੇ ਗ੍ਰਾਫ ਵਧਿਆ ਭਾਜਪਾ ਦੀ VOTING percentage ਦਾ, ਤੁਹਾਡੇ ਨਾਲ ਵੀ ਸਮਰਥਕ ਜੁੜੇ ਨੇ, ਤਰਨਤਾਰਨ ਦੇ ਵਿੱਚ ਵੀ ਲੋਕ ਜਾਣਦੇ ਹੋਣਗੇ, ਲੇਕਿਨ ਕੀ ਲੱਗਦਾ ਹੁਣ ਕਿਸ ਤਰੀਕੇ ਨਾਲ ਤੁਹਾਡਾ ਯੋਗਦਾਨ ਰਹਿਣ ਵਾਲਾ ਹੈ, ਕਿੰਨਾ ਕੁ ਘਰਾਂ 'ਚ ਜਾਓਗੇ, ਕਿੰਨਾ ਕੁ ਚੋਣ ਪ੍ਰਚਾਰ ਕਰੋਗੇ, ਕਿਉਂਕਿ ਲੋਕ ਕਿਤੇ ਨਾ ਕਿਤੇ ਚਿਹਰੇ ਦੇਖਦੇ ਆ ਵੱਡੇ, ਤੁਹਾਡਾ ਆਪਣਾ ਤਜਰਬਾ ਹੈ, ਕਿੰਨਾ ਕੁ ਸਾਥ ਤੁਹਾਡਾ ਰਹਿਣ ਵਾਲਾ ਹਰਜੀਤ ਸਿੰਘ ਸੰਧੂ ਨਾਲ, ਕਿਉਂਕਿ ਚੋਣ ਦੇ ਵਿੱਚ ਹਜੇ ਤਕਰੀਬਨ 20 ਤੋਂ 25 ਦਿਨ ਦਾ ਸਮਾਂ ਹੈਗਾ ਤੇ 20-25 ਦਿਨ ਬਹੁਤ ਹੁੰਦੇ ਨੇ ਕੰਪੇਨਿੰਗ ਲਈ, ਸਾਥ ਕਿੱਦਾਂ ਦਾ ਤੁਹਾਡਾ ਰਹਿਣ ਵਾਲਾ ਹੈ?
ਅਸੀਂ ਪਾਰਟੀ ਦੇ ਹੁਕਮ ਅਨੁਸਾਰ ਪੂਰੇ ਤਰਨਤਾਰਨ ਹਲਕੇ ਦੇ ਵਿੱਚ ਦਿਨ ਰਾਤ ਇੱਕ ਕਰਾਂਗੇ। ਜਿੱਥੇ ਕਿਤੇ ਵੀ ਕਿਸੇ ਦੇ ਘਰ ਦੇ ਵਿੱਚ ਜਾਣ ਦੀ ਲੋੜ ਪਈ, ਕਿਸੇ ਨੂੰ ਮਿੰਨਤ ਕਰਨ ਦੀ ਲੋੜ ਪਈ, ਤਰਲਾ ਕਰਨ ਦੀ ਲੋੜ ਪਈ ਕਿ ਤਕੜੇ ਹੋ ਕੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਮਦਦ ਕਰੋ, ਅਸੀਂ ਹਰ ਇੱਕ ਥਾਂ ਜਾਣ ਨੂੰ ਤਿਆਰ ਹਾਂ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ। ਸੋ ਬਿਲਕੁਲ ਇਹ ਸਨ ਮੰਨਾ ਮੀਆਂ ਸਾਹਿਬ, ਜਿੰਨਾ ਕਿ ਇਹੀ ਕਿਹਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਜਿਹੜਾ ਲੋਕ ਭਾਜਪਾ ਨੂੰ ਚਾਹੁਣ ਲੱਗ ਗਏ। ਇਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਅੱਜ ਸਮਰਥਕ ਵੀ ਵੱਡੀ ਗਿਣਤੀ 'ਚ ਇਕੱਠ ਹੋਏ, ਕਿਉਂਕਿ ਜਿਹੜਾ ਲਗਾਤਾਰ ਇਹ ਰੈਲੀਆਂ ਇਕੱਠ ਕੀਤੇ ਜਾ ਰਹੇ ਨੇ ਹਰੇਕ ਪਾਰਟੀ ਵੱਲੋਂ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇੱਥੇ ਪਹੁੰਚੇ ਸੀਗੇ, ਲੇਕਿਨ ਦੂਜੇ ਪਾਸੇ ਭਾਜਪਾ ਨੇ ਵੀ ਬਹੁਤ ਵਿਸ਼ਾਲ ਇਕੱਠ ਕੀਤਾ। ਸੋ ਕਿਤੇ ਨਾ ਕਿਤੇ ਹਰੇਕ ਪਾਰਟੀ ਇਹੀ ਕਹਿ ਰਹੀ ਹੈ ਸਾਡਾ ਕੈਡਰ ਸਭ ਤੋਂ ਮਜ਼ਬੂਤ ਹੈ, ਜਿੱਤ ਸਾਡੀ ਯਕੀਨੀ ਹੈ, ਲੇਕਿਨ ਜਿਹੜੇ ਦਾਅਵੇ ਨੇ ਇਹ ਉਦੋਂ ਹੀ ਸਪਸ਼ਟ ਹੋਣਗੇ ਜਦੋਂ ਵੋਟਾਂ ਪੈਣਗੀਆਂ, ਜਦੋਂ 14 ਤਰੀਕ ਨੂੰ ਨਤੀਜੇ ਆਉਣਗੇ। ਸੋ ਨਤੀਜਿਆਂ ਵਾਲੀ ਜਿਹੜੀ ਤਰੀਕ ਹੈ ਉਹ ਵੀ ਉਡੀਕਾਂਗੇ, ਜਿਸ ਦਿਨ ਚੋਣਾਂ ਹੋਣਗੀਆਂ ਉਸ ਦਿਨ ਹੀ ਅਪਡੇਟਾਂ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ ਹਮਦਰਦ ਟੀਵੀ ਨਾਲ, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।